ਦੋਸਤੋ, ਅੱਜ ਦੀ ਵੀਡੀਓ ਵੀ ਤੁਹਾਡੇ ਭਵਿੱਖ ਤੇ ਅੱਛਾ ਖਾਸਾ ਅਸਰ ਪਾਉਣ ਵਾਲੀ ਹੈ, ਕਿਉਂਕਿ ਕੈਨੇਡਾ ਵੀ ਹਰ ਦਿਨ ਪੰਜਾਬੀਆਂ ਨੂੰ ਨਵਾਂ ਝਟਕਾ ਦੇ ਰਿਹਾ, ਨਵੇਂ ਸੇਕ ਲਾ ਰਿਹਾ। ਪ੍ਰੋਸੈਸਿੰਗ ਟਾਈਮ ਫਿਰ ਬਦਲ ਗਿਆ ਦੋਸਤੋ। ਕੈਨੇਡਾ ਨੇ ਟਰੈਵਲਿੰਗ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈ। ਭਾਰਤ ਸਮੇਤ 20 ਦੇਸ਼ਾਂ ਤੇ ਯਾਤਰਾ ਤੇ ਬੈਨ ਲਾਇਆ। ਕਿਉਂ ਲਾਇਆ, ਕੀ ਕਾਰਨ ਦੱਸੇ ਹੈ, ਸਾਰੀ ਜਾਣਕਾਰੀ ਦਊਂਗਾ। ਮਾਤਾ ਪਿਤਾ ਦੇ ਵੀਜ਼ੇ ਨੂੰ ਲੈ ਕੇ ਫਿਰ ਨੈਗੇਟਿਵਿਟੀ ਫੈਲ ਰਹੀ ਹੈ। ਅੱਜ ਦੀ ਵੀਡੀਓ ਵਿੱਚ ਇਸ ਸੰਬੰਧੀ ਪੂਰੀ ਗੱਲਬਾਤ ਕਰਾਂਗੇ। ਸਾਰੇ ਪੁਆਇੰਟ ਧਿਆਨ ਨਾਲ ਸਮਝਣ ਵਾਲੇ ਆ ਦੋਸਤੋ, ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਰਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। Welcome to Bhupal family another video. ਦੋਸਤੋ, ਸਰਦੀਆਂ ਦਾ ਮੌਸਮ ਹੈ, ਠੁਰ ਠੁਰ ਹੋ ਰਹੀ ਹੈ। ਜੀ ਹਾਂ, ਅਜਿਹੇ ਵਿੱਚ ਕੈਨੇਡਾ ਵੱਲੋਂ ਪੰਜਾਬੀਆਂ ਨੂੰ ਦਿੱਤਾ ਜਾ ਰਿਹਾ ਸੇਕ ਫਾਇਦੇਮੰਦ ਹੈ ਕਿ ਭਵਿੱਖ ਤੇ ਕੋਈ ਬੁਰਾ ਅਸਰ ਪਾਉਣ ਵਾਲਾ ਹੈ? ਦੋਸਤੋ, ਚਲੋ ਇੱਕ ਇੱਕ ਪੁਆਇੰਟ ਤੇ ਆਪਾਂ ਚਰਚਾ ਕਰਦੇ ਹਾਂ। ਪਹਿਲਾ ਪੁਆਇੰਟ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਹੈ ਦੋਸਤੋ। IRCC ਹਰ ਹਫਤੇ ਆਪਣੇ ਪ੍ਰੋਸੈਸਿੰਗ ਟਾਈਮ ਦਾ ਡਾਟਾ ਜਿਹੜਾ ਹੈਗਾ ਅਪਡੇਟ ਕਰਦੀ ਹੈ। ਇਸ ਸਾਲ ਦੇ ਜਨਵਰੀ ਦੇ ਪਹਿਲੇ ਹਫਤੇ ਜੋ ਉਸਨੇ ਡਾਟਾ ਅਪਲੋਡ ਕੀਤਾ ਸੀ ਦੋਸਤੋ, ਉਹ ਪੰਜਾਬੀਆਂ ਦਾ ਤਰਾਹ ਕੱਢਣ ਵਾਲਾ ਸੀ। ਦੂਸਰੇ ਹਫਤੇ ਦਾ ਡਾਟਾ ਥੋੜੀ ਜਿਹੀ ਰਾਹਤ ਤਾਂ ਦਿੰਦਾ, ਪਰ ਪੰਜਾਬੀਆਂ ਦੀਆਂ ਆਸਾਂ ਤੇ ਖਰਾ ਨਹੀਂ ਉਤਰਦਾ। ਦੋਸਤੋ, ਜੇਕਰ ਵਿਜ਼ਟਰ ਵੀਜ਼ੇ ਦੀ ਗੱਲ ਕਰੀਏ ਤਾਂ ਦੂਸਰੇ ਹਫਤੇ ਤੋਂ IRCC ਨੂੰ ਇੰਡੀਆ ਤੋਂ ਐਪਲੀਕੇਸ਼ਨ ਪ੍ਰੋਸੈਸ ਕਰਨ ਵਿੱਚ ਲੱਗ ਰਹੇ ਹੈ 99 ਡੇਜ਼, ਯਾਨੀ 3 ਮਹੀਨੇ 8-9 ਦਿਨ ਉੱਪਰ, ਜਦਕਿ ਪਿਛਲੇ ਹਫਤੇ ਲੱਗ ਰਹੇ ਸੀ 114 ਦਿਨ। 15 ਕੁ ਦਿਨ ਘਟੇ ਹੈ, ਪਰ 99 ਦਿਨ ਵੀ ਬਹੁਤ ਹੈ ਦੋਸਤੋ ਪੰਜਾਬੀਆਂ ਲਈ, ਜਿਨ੍ਹਾਂ ਨੂੰ 15-20 ਦਿਨਾਂ ਵਿੱਚ ਵੀ ਕਿਸੇ ਟਾਈਮ ਇਹ ਵੀਜ਼ੇ ਮਿਲੇ ਸੀ। ਇਨਸਾਈਡ ਦੋਸਤੋ, ਵਿਜ਼ਟਰ ਵੀਜ਼ਾ 15 ਦਿਨਾਂ ਵਿੱਚ ਹੀ ਮਿਲ ਰਿਹਾ। ਰੈਕਡ ਜਿਹੜਾ ਹੈਗਾ ਉਹ ਕਾਫੀ ਲੰਮਾ, ਯਾਨੀ 6-7 ਮਹੀਨੇ ਦਾ ਟਾਈਮ ਲੈ ਰਿਹਾ। ਤੇ ਦੋਸਤੋ, ਜੇਕਰ ਆਪਾਂ ਸੁਪਰ ਵੀਜ਼ੇ ਦੀ ਗੱਲ ਕਰੀਏ ਤਾਂ ਇਹ ਥੋੜਾ ਜਿਹਾ ਜ਼ਿਆਦਾ ਵੱਧ ਗਿਆ ਪਿਛਲੇ ਹਫਤੇ ਨਾਲੋਂ ਵੀ ਦੋਸਤੋ। ਪਿਛਲੇ ਹਫਤੇ ਸੁਪਰ ਵੀਜ਼ੇ ਨੂੰ IRCC ਨੂੰ ਲੱਗ ਰਿਹਾ ਸੀ ਕਿ ਇੰਡੀਆ ਤੋਂ ਇੱਕ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਨ ਵਿੱਚ 201 ਦਿਨ, ਹੁਣ ਲੱਗ ਰਹੇ ਆ ਦੋਸਤੋ 206 ਦਿਨ। 5 ਦਿਨ ਦਾ ਇਜ਼ਾਫਾ ਹੋ ਗਿਆ ਸੁਪਰ ਵੀਜ਼ਾ ਦੇਣ ਵਿੱਚ, ਤੇ ਸੁਪਰ ਵੀਜ਼ੇ ਦੀ ਵੇਟਿੰਗ ਵੱਧ ਰਹੀ ਹੈ ਤੇ ਵੱਧ ਗਈ ਹੈ ਦੋਸਤੋ। ਜੇਕਰ ਆਪਾਂ ਸਟੱਡੀ ਵੀਜ਼ੇ ਦੀ ਗੱਲ ਕਰੀਏ ਤਾਂ ਇੰਡੀਆ ਤੋਂ 3 ਹਫ਼ਤੇ ਹੀ ਲੱਗ ਰਹੇ ਆ, ਇਹ ਤਾਂ ਉੱਥੇ ਹੀ ਰੁਕਿਆ ਹੋਇਆ ਸਮਾਂ ਹੈ। ਜੇਕਰ ਆਪਾਂ ਵਰਕ ਪਰਮਿਟ ਦੀ ਗੱਲ ਕਰੀਏ ਦੋਸਤੋ, ਤਾਂ ਵਰਕ ਪਰਮਿਟ ਨੂੰ 9 ਹਫ਼ਤੇ ਲੱਗ ਰਹੇ ਹੈ। ਪਿਛਲੇ ਹਫ਼ਤੇ ਵੀ ਇਹੀ ਡਾਟਾ ਸੀਗਾ। ਇਨਸਾਈਡ ਦੋਸਤੋ, ਸਟੱਡੀ ਵੀਜ਼ੇ ਦੀ ਗੱਲ ਕਰੀਏ ਤਾਂ 7 ਹਫ਼ਤੇ ਲੱਗਦੇ, ਥੋੜਾ ਜਿਹਾ ਜ਼ਿਆਦਾ ਟਾਈਮ ਲੱਗ ਰਿਹਾ। ਪਰ ਜੇਕਰ ਉਹਨਾਂ ਨੇ ਐਕਸਟੈਂਸ਼ਨ ਲੈਣੀ ਹੈ ਸਟੱਡੀ ਦੀ, ਤਾਂ ਦੋਸਤੋ ਉਸ ਨੂੰ ਤਾਂ 115 ਦਿਨ ਲੱਗ ਰਹੇ ਆ। ਜੀ ਹਾਂ ਦੋਸਤੋ, ਤੇ ਦੋਸਤੋ ਵਰਕ ਪਰਮਿਟ ਤਾਂ ਇਨਸਾਈਡ ਮਿਲਦਾ ਹੀ ਨਹੀਂ, ਐਕਸਟੈਂਸ਼ਨ ਵਾਸਤੇ ਉੱਥੇ ਵੀ ਕਾਫੀ ਦਿਨ ਲੱਗ ਰਹੇ ਆ ਜੀ। ਦੂਸਰਾ ਪੁਆਇੰਟ ਹੋਰ ਵੀ ਮਹੱਤਵਪੂਰਨ ਹੈ ਦੋਸਤੋ, ਇਹਨੂੰ ਵੀ ਧਿਆਨ ਨਾਲ ਸੁਣਿਓ, ਹੈ ਕੈਨੇਡਾ ਵੱਲੋਂ ਆਪਣੇ ਸਿਟੀਜ਼ਨ ਲਈ ਜਾਰੀ ਕੀਤੀ ਗਈ ਟਰੈਵਲਿੰਗ ਐਡਵਾਈਜ਼ਰੀ। ਜੀ ਹਾਂ, ਇਸ ਵਿੱਚ ਦੋਸਤੋ ਕੁਝ ਦੇਸ਼ ਐਸੇ ਹੈ ਜਿਨ੍ਹਾਂ ਵਿੱਚ ਮੁਕੰਮਲ ਤੌਰ ਤੇ ਪਾਬੰਦੀ ਲਾਈ ਗਈ ਹੈ ਤੇ ਕੁਝ ਐਸੇ ਹੈ ਜਿਨ੍ਹਾਂ ਵਿੱਚ ਆਂਸ਼ਿਕ ਏਰੀਏ ਤੇ ਹੀ ਯਾਤਰਾ ਕਰਨ ਤੇ ਪਾਬੰਦੀ ਲਾਈ ਹੈ। ਭਾਰਤ ਆਂਸ਼ਿਕ ਦੇਸ਼ਾਂ ਵਿੱਚੋਂ ਹੀ ਆਉਂਦਾ ਹੈ। ਦੋਸਤੋ, ਜੇਕਰ ਆਪਾਂ ਗੱਲਬਾਤ ਕਰੀਏ ਤਾਂ ਕਿਹੜੇ-ਕਿਹੜੇ ਦੇਸ਼ ਹੈ ਜਿੱਥੇ ਉਹਨੇ ਕਿਹਾ ਕਿ ਯਾਤਰਾ ਨਾ ਕਰੋ, ਯਾਤਰਾ ਕਰਨ ਵਿੱਚ ਖਤਰਾ ਹੈਗਾ, ਉਹਨਾਂ ਵਿੱਚ ਦੋਸਤੋ ਨੰਬਰ 1 ਰੂਸ, ਚੀਨ, Iran, Venezuela, South Sudan, Yemen, India. India ਵਿੱਚ ਆਂਸ਼ਿਕ ਹੈ ਦੋਸਤੋ, ਜੰਮੂ ਕਸ਼ਮੀਰ, ਲਦਾਖ ਛੱਡ ਕੇ ਲਦਾਖ ਘੁੰਮ ਫਿਰ ਸਕਦੇ ਆ। ਤੇ ਉਸ ਤੋਂ ਇਲਾਵਾ ਪਾਕਿਸਤਾਨ ਨਾਲ ਲੱਗਦਾ ਬਾਰਡਰ ਏਰੀਆ, ਚਾਹੇ ਉਹ ਪੰਜਾਬ ਹੈ, ਰਾਜਸਥਾਨ ਹੈ, ਗੁਜਰਾਤ ਹੈ, ਤੇ ਇਸ ਤੋਂ ਇਲਾਵਾ ਮਨੀਪੁਰ ਦਾ ਪੂਰਾ ਸਟੇਟ। ਜੀ ਹਾਂ, ਤੇ ਅੱਠਵਾਂ ਹੈ ਦੋਸਤੋ ਸੋਮਾਲੀਆ, ਨੌਵਾਂ ਸੀਰੀਆ, 10ਵਾਂ ਨਿਗਾਰ, 11ਵਾਂ ਮਾਲੀ, 12ਵਾਂ ਲੀਬੀਆ, 13ਵਾਂ ਇਰਾਕ, 14ਵਾਂ ਅਫਗਾਨਿਸਤਾਨ, ਪੰਜਵਾਂ ਯੂਕਰੇਨ। ਜੀ ਹਾਂ ਦੋਸਤੋ, 16ਵਾਂ ਹੈ ਹੈਤੀ, 17ਵਾਂ ਮਿਆਂਮਾਰ, 18ਵਾਂ ਨਾਰਥ ਕੋਰੀਆ, 19ਵਾਂ ਬੇਲਾਰੂਸ, 20ਵਾਂ ਸਾਊਥ ਸੁਡਾਨ। ਇਸ ਤਰ੍ਹਾਂ 20 ਦੇਸ਼ਾਂ ਦੇ ਵਿੱਚ ਯਾਤਰਾ ਨਾ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ ਕੈਨੇਡਾ ਸਰਕਾਰ ਵੱਲੋਂ ਕੈਨੇਡੀਅਨ ਨਾਗਰਿਕਾਂ ਨੂੰ। ਜੀ ਹਾਂ, ਤੇ ਦੋਸਤੋ ਤੀਸਰੇ ਪੁਆਇੰਟ ਦੀ ਗੱਲ ਕਰੀਏ ਤਾਂ ਉਹ ਹੈ ਮਾਤਾ ਪਿਤਾ ਦੇ ਵੀਜ਼ੇ ਨੂੰ ਲੈ ਕੇ। ਜੀ ਹਾਂ, ਬੜੀਆਂ ਇਹਦੇ ਤੇ ਚਰਚਾਵਾਂ ਹੋ ਰਹੀਆਂ ਦੋਸਤੋ ਸੋਸ਼ਲ ਮੀਡੀਆ ਦੇ ਉੱਤੇ। ਮਾਤਾ ਪਿਤਾ ਦੇ ਮਤਲਬ ਲੈ ਕੇ ਵੀਜ਼ਾ ਹੋਇਆ, ਪੀਆਰ ਹੋਇਆ, ਇਹਨੂੰ ਲੈ ਕੇ ਉਹ ਭੰਬਲ ਭੂਸੇ ਵਿੱਚ ਹੈ, ਰਲਗੱਡ ਕਰ ਰਹੇ ਹੈ। ਸਭ ਤੋਂ ਪਹਿਲਾਂ ਇਹ ਗੱਲ ਨੂੰ ਸਮਝਣਾ ਪਊਗਾ ਦੋਸਤੋ ਕਿ ਮਾਤਾ ਪਿਤਾ ਲਈ ਪੀਆਰ ਦੀ ਗੱਲ ਹੈ ਕਿ ਵੀਜ਼ੇ ਦੀ ਗੱਲ ਹੈ। ਜੇਕਰ ਪੀਆਰ ਦਾ ਗੱਲ ਹੈ ਦੋਸਤੋ, ਤਾਂ ਪੀਆਰ ਦੀਆਂ ਨਵੀਆਂ ਐਪਲੀਕੇਸ਼ਨਾਂ, ਜਿਵੇਂ ਮੈਂ ਪਹਿਲਾਂ ਦੱਸਿਆ, 2022 ਤੋਂ ਹੀ ਬੰਦ ਹੈ ਤੇ ਹਰ ਸਾਲ ਵੈਬਸਾਈਟ ਤੇ ਆਟੋਮੈਟਿਕ ਇੱਕ ਮੈਸੇਜ ਜਿਹੜਾ ਹੈਗਾ ਪਬਲਿਸ਼ ਹੁੰਦਾ ਹੈ ਕਿ ਇਸ ਸਾਲ ਮਾਤਾ ਪਿਤਾ ਦੀ ਪੀਆਰ ਦੀਆਂ ਨਵੀਆਂ ਐਪਲੀਕੇਸ਼ਨਾਂ ਨਹੀਂ ਲਈਆਂ ਜਾਣਗੀਆਂ। 25 ਦੇ ਵਿੱਚ ਆ ਕੇ ਪੁਰਾਣੀਆਂ ਐਪਲੀਕੇਸ਼ਨਾਂ ਨੂੰ ਦੁਬਾਰਾ ਫਿਰ ਪ੍ਰੋਸੈਸ ਕੀਤਾ ਉਹਨਾਂ ਨੇ। ਜੁਲਾਈ 'ਚ ਆ ਕੇ ਫਿਰ ਮਾਤਾ ਪਿਤਾ ਦੀਆਂ ਐਪਲੀਕੇਸ਼ਨਾਂ ਦੇ ਉੱਤੇ ਗੱਲਬਾਤ ਸ਼ੁਰੂਆਤ ਕੀਤੀ ਕੈਨੇਡਾ ਨੇ, ਇਸ ਜਿਹੜੇ ਹੈਗੇ ਆ ਮੈਸੇਜ ਦੇ ਬਾਵਜੂਦ ਵੀ। ਤੇ ਦੋਸਤੋ ਉਹਦੀ ਪ੍ਰੋਸੈਸਿੰਗ ਵਗੈਰਾ ਵੀ ਕਰਦੇ ਰਹੇ ਆ ਤੇ ਸੇਮ ਹੀ 2026 ਵਿੱਚ ਵੀ ਇਹ ਆਟੋਮੈਟਿਕ ਜਿਹੜਾ ਹੈਗਾ ਵੈਬਸਾਈਟ ਤੇ ਮੈਸੇਜ ਆਇਆ। ਪਰੰਤੂ ਦੋਸਤੋ 2026 ਵਿੱਚ ਵੀ ਪੁਰਾਣੀਆਂ ਐਪਲੀਕੇਸ਼ਨਾਂ ਜਿਹੜੀਆਂ ਹੈਗੀਆਂ ਪ੍ਰੋਸੈਸ ਹੋਣਗੀਆਂ। ਇਹ ਗੱਲ ਉਹਨਾਂ ਨੇ ਉੱਥੇ ਕਲੀਅਰ ਵੀ ਕੀਤੀ ਹੈ। ਤੇ ਪੁਰਾਣੀਆਂ ਐਪਲੀਕੇਸ਼ਨਾਂ ਜਿੰਦਰ ਪ੍ਰੋਸੈਸ ਨਹੀਂ ਹੁੰਦੀਆਂ, ਨਵੀਆਂ ਲਈਆਂ ਹੀ ਨਹੀਂ ਜਾਣੀਆਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਇਸ ਕਰਕੇ ਜਦੋਂ ਪੁਰਾਣੀਆਂ ਪ੍ਰੋਸੈਸ ਹੋ ਜਾਣਗੀਆਂ ਤਾਂ ਹੋਪ ਸੋ ਉਸ ਤੋਂ ਬਾਅਦ ਹੀ ਨਵੀਆਂ ਸ਼ੁਰੂ ਹੋਣਗੀਆਂ ਨਾ। ਇਸ ਕਰਕੇ ਪੀਆਰ ਦਾ ਭੰਬਲ ਭੂਸਾ ਖਤਮ ਕਰੋ ਦੋਸਤੋ। ਦੋਸਤੋ, ਜਿੱਥੋਂ ਤੱਕ ਮਾਤਾ ਪਿਤਾ ਦੇ ਵਿਜ਼ਟਰ ਵੀਜ਼ੇ ਦੀ ਗੱਲ ਹੈ, ਇਹਨੂੰ ਵੀ ਆਪਾਂ ਦੋ ਹਿੱਸਿਆਂ ਵਿੱਚ ਵੰਡ ਸਕਦੇ ਹਾਂ। ਪਹਿਲਾ ਹਿੱਸਾ ਹੈਗਾ ਪਰਮਾਨੈਂਟ ਸਿਟੀਜ਼ਨ ਜਾਂ ਪੀਆਰ, ਉਹ ਆਪਣੇ ਮਾਤਾ ਪਿਤਾ ਨੂੰ ਦੋ ਤਰ੍ਹਾਂ ਦੇ ਵੀਜ਼ੇ ਨਾਲ ਸੱਦ ਸਕਦੇ ਆ। ਇੱਕ ਸੁਪਰ ਵੀਜ਼ਾ, ਇਹ ਵੀ ਵਿਜ਼ਟਰ ਵੀਜ਼ਾ ਹੁੰਦਾ, ਸਿਰਫ ਇਹ 'ਚ ਸਟੇ ਲੰਮੀ ਹੁੰਦੀ ਹੈ। ਤੇ ਦੋਸਤੋ, ਦੂਸਰਾ ਉਹੀ ਮਲਟੀਪਲ ਐਂਟਰੀ ਵਿਜ਼ਟਰ ਵੀਜ਼ਾ। ਜੇਕਰ ਸਿਟੀਜ਼ਨ ਹੈ, ਪੀਆਰ ਹੈ, ਤਾਂ ਤੁਸੀਂ ਆਪਣੇ ਮਾਤਾ ਪਿਤਾ ਨੂੰ ਸਪਾਂਸਰ ਕਰਕੇ ਦੋਨੋਂ ਤਰ੍ਹਾਂ ਦੇ ਵੀਜ਼ਿਆਂ ਤੇ ਆਸਾਨੀ ਨਾਲ ਸੱਦ ਸਕਦੇ ਆ। ਇਹਦੇ ਤੇ ਨਾ ਕੋਈ ਬੈਨ ਹੈ, ਨਾ ਕੋਈ ਪਾਬੰਦੀ ਹੈ, ਨਾ ਹੀ ਦੋਸਤੋ ਇਹਨਾਂ ਦੇ ਵੀਜ਼ਿਆਂ ਦੇ ਉੱਤੇ ਕੋਈ ਐਸੀ ਰਿਸਟ੍ਰਿਕਸ਼ਨ ਹੈ ਜਾਂ ਐਸਾ ਇਹਦਾ ਕੋਈ ਨੈਗੇਟਿਵ ਰਿਜ਼ਲਟ ਆ ਰਿਹਾ ਹੈ, ਯਾਨੀ ਰਿਜੈਕਸ਼ਨ ਜ਼ਿਆਦਾ ਨਹੀਂ, ਬਿਲਕੁਲ ਨਹੀਂ ਹੈ। ਸੁਪਰ ਵੀਜ਼ਾ ਜਿਹੜਾ ਹੈ ਉਹ ਥੋੜ੍ਹਾ ਜਿਹਾ ਡਿਲੇ ਹੈ, ਉਹ ਕਾਫੀ ਵੇਟਿੰਗ 'ਚ ਹੈ। ਤੇ ਜੇਕਰ ਆਮ ਤੁਸੀਂ ਵਿਜ਼ਟਰ ਵੀਜ਼ੇ 'ਤੇ ਸੱਦਣਾ ਤਾਂ ਮਾਤਾ ਪਿਤਾ ਨੂੰ ਮਲਟੀਪਲ ਐਂਟਰੀ ਵੀਜ਼ਾ ਆਸਾਨੀ ਨਾਲ ਮਿਲ ਸਕਦਾ ਹੈ, ਪਰ ਮਾਤਾ ਪਿਤਾ ਜਿਹੜੇ ਹੈਗੇ ਆ ਫਾਈਨੈਂਸ਼ੀਅਲ ਤੌਰ ਤੇ ਕਾਫੀ ਸਾਊਂਡ ਹੋਣੇ ਚਾਹੀਦੇ ਆ। ਸਿਟੀਜ਼ਨ ਵੀ ਜਿਹੜੀਆਂ ਸ਼ਰਤਾਂ ਹੈਗੀਆਂ ਕੈਨੇਡਾ ਗਵਰਨਮੈਂਟ ਦੀਆਂ ਫਾਈਨੈਂਸ਼ੀਅਲ ਤੌਰ ਤੇ ਉਹ ਪੂਰੀਆਂ ਕਰਦਾ ਹੋਣਾ ਚਾਹੀਦਾ ਹੈ। ਤੇ ਦੋਸਤੋ, ਜਿੱਥੋਂ ਤੱਕ ਕੱਚਿਆਂ ਦੀ ਗੱਲ ਹੈ, ਚਾਹੇ ਉਹ ਇੰਟਰਨੈਸ਼ਨਲ ਸਟੂਡੈਂਟ ਹੈ, ਚਾਹੇ ਉਹ ਫੋਰਨ ਵਰਕਰ ਹੈ, ਜੇਕਰ ਉਹ ਚਾਹੁੰਦੇ ਆ ਕਿ ਉਹ ਆਪਣੇ ਮਾਤਾ ਪਿਤਾ ਨੂੰ ਕੈਨੇਡਾ ਸੱਦ ਕੇ ਆਪਣੇ ਕੋਲ ਰੱਖਣਾ, ਘੁਮਾਉਣਾ, ਫਿਰਾਉਣਾ, ਕੈਨੇਡਾ ਦਿਖਾਉਣਾ, ਤਾਂ ਉਹ ਵੀ ਦਿਖਾ ਸਕਦੇ ਆ। ਇੱਥੇ ਥੋੜ੍ਹਾ ਜਿਹਾ ਡਿਫਰ ਹੈ, ਜਿੱਥੇ ਆ ਕੇ ਇਹ ਚਰਚਾ ਚੱਲ ਪੈਂਦੀ ਹੈ ਕਿ ਮਾਤਾ ਪਿਤਾ ਦੇ ਵੀਜ਼ੇ ਬੰਦ ਹੋ ਗਏ। ਤੁਸੀਂ ਭਾਵੇਂ ਇੰਟਰਨੈਸ਼ਨਲ ਸਟੂਡੈਂਟ ਹੈ, ਚਾਹੇ ਫੋਰਨ ਵਰਕਰ ਹੈ, ਆਪਣੇ ਮਾਤਾ ਪਿਤਾ ਨੂੰ ਵਿਜ਼ਟਰ ਵੀਜ਼ੇ ਤੇ ਆਪਣੇ ਕੋਲ ਸੱਦ ਸਕਦੇ ਆ ਦੋਸਤੋ। ਲੇਕਿਨ ਹੁਣ ਥੋੜ੍ਹੀ ਜਿਹੀ ਸਖਤਾਈ ਹੈ। ਸਖਤਾਈ ਜਿਹੜੀ ਵਿਜ਼ਟਰ ਵੀਜ਼ੇ ਤੇ ਹੈ, ਜਨਰਲ ਜਿਹੜੀ ਹੈਗੀ ਸਖਤਾਈ ਹੈ, ਉਹ ਇੱਥੇ ਵੀ ਲਾਗੂ ਹੋਊਗੀ ਮਾਤਾ ਪਿਤਾ ਨੂੰ। ਤੁਸੀਂ ਵੀ ਬੇਸ਼ੱਕ ਸਪਾਂਸਰ ਕਰਕੇ ਸੱਦ ਰਹੇ ਆ ਦੋਸਤੋ ਆਪਣੇ ਮਾਤਾ ਪਿਤਾ ਨੂੰ ਕੈਨੇਡਾ, ਪਰੰਤੂ ਤੁਹਾਡੇ ਮਾਤਾ ਪਿਤਾ ਕਾਫੀ ਜ਼ਿਆਦਾ ਫਾਈਨੈਂਸ਼ੀਅਲ ਸਾਊਂਡ ਹੋਣੇ ਚਾਹੀਦੇ ਆ ਆਪਣੀ ਆਪਣੀ ਕੰਟਰੀ ਦੇ ਅੰਦਰ, ਔਰ ਖਾਸ ਕਰਕੇ ਉਹ ਰੁਝੇਵਿਆਂ ਵਿੱਚ ਵੀ ਹੋਣੇ ਚਾਹੀਦੇ ਆ, ਅਜਿਹੇ ਰੁਝੇਵੇਂ ਕਿ ਤੁਹਾਨੂੰ ਮਿਲ ਕੇ ਉਹਨਾਂ ਨੂੰ ਮਜਬੂਰਨ ਵਾਪਸ ਆਪਣੀ ਕੰਟਰੀ 'ਚ ਜਾਣਾ ਪਵੇ ਔਰ ਮੱਲੋ ਮੱਲੀ ਕੈਨੇਡਾ ਵਿੱਚ ਨਾ ਰੁਕਣ। ਇਸ ਚੀਜ਼ਾਂ ਨੂੰ ਜ਼ਰੂਰ ਦੇਖਿਆ ਜਾਊਗਾ। ਜੇਕਰ ਤੁਸੀਂ ਕੱਚੇ ਆ ਔਰ ਆਪਣੇ ਮਾਤਾ ਪਿਤਾ ਨੂੰ ਸੱਦ ਰਹੇ ਆ ਵਿਜ਼ਟਰ ਵੀਜ਼ੇ ਤੇ, ਇੱਥੇ ਇਹ ਵੀ ਹੋ ਸਕਦਾ ਨੰਬਰ 2 ਕਿ ਰਿਜੈਕਸ਼ਨ ਥੋੜ੍ਹੀ ਜਿਹੀ ਜ਼ਿਆਦਾ ਦੇਖਣ ਨੂੰ ਮਿਲ ਜਾਵੇ। ਔਰ ਦੋਸਤੋ, ਰਿਜੈਕਸ਼ਨ ਰੇਟ ਜ਼ਿਆਦਾ ਜੇ ਮਿਲਦੀ ਵੀ ਹੈ ਤਾਂ ਕੋਈ ਐਡੀ ਚੱਕਰ ਨਹੀਂ ਗੀ, ਦੂਸਰੀ ਜਾਂ ਤੀਸਰੀ ਵਾਰ ਆਪਣੀ ਫਾਈਲ ਨੂੰ ਸਾਊਂਡ ਕਰਕੇ, ਆਪਣੀ ਫਾਈਲ ਨੂੰ ਮਜ਼ਬੂਤ ਕਰਕੇ ਦੁਬਾਰਾ ਵੀਜ਼ਾ ਹਾਸਲ ਕੀਤਾ ਜਾ ਸਕਦਾ ਹੈ। ਕੋਈ ਬੈਨ ਨਹੀਂਗਾ, ਕੋਈ ਬੰਦ ਨਹੀਂਗਾ, ਲੇਕਿਨ ਸਖਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕੱਚਿਆਂ ਨੂੰ ਆਪਣੇ ਮਾਤਾ ਪਿਤਾ ਨੂੰ ਸੱਦਣ ਲਈ ਜਾਂ ਆਪਣੇ ਸਿਬਲਿੰਗ ਯਾਨੀ ਭੈਣ ਭਰਾਵਾਂ ਨੂੰ ਸੱਦਣ ਲਈ। ਸਪਾਊਸ ਨੂੰ ਜਿਹੜਾ ਓਪਨ ਵਰਕ ਪਰਮਿਟ ਵਾਲਾ ਸਿਸਟਮ ਤਾਂ ਬੰਦ ਹੋਇਆ ਹੋਇਆ ਸਟੂਡੈਂਟਸ ਲਈ ਜਿਹੜੇ ਮਾਸਟਰ ਡਿਗਰੀ ਨਹੀਂ ਕਰਨਗੇ, ਤੇ ਫੋਰਨ ਵਰਕਰ ਵੀ ਉਹ ਜਿਹੜੇ ਕਿ ਟੀਅਰ 0, ਟੀਅਰ 1, 2 ਦੇ ਅੰਡਰ ਨਹੀਂ ਹੋਣਗੇ। ਦੋਸਤੋ, ਕਿਵੇਂ ਲੱਗੀਆਂ ਅੱਜ ਦੀਆਂ ਜਾਣਕਾਰੀਆਂ? ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਕਰਕੇ ਵੀ ਦੱਸਿਓ। ਕੋਈ ਸ਼ੰਕੇ ਹਾਲੇ ਵੀ ਮਨ ਵਿੱਚ ਘੁੰਮ ਰਹੇ ਆ, ਕੁਐਸਚਨ ਵੀ ਕਰ ਸਕਦੇ ਆ, ਮੈਂ ਜ਼ਰੂਰ ਆਨਸਰ ਦਊਂਗਾ। ਔਰ ਦੋਸਤੋ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਹਾਈਪ ਵੀ ਕਰ ਦਿਆ ਕਰੋ, ਸ਼ੇਅਰ ਤਾਂ ਦੱਬ ਕੇ ਕਰ ਦਿਓ। ਸ਼ੇਅਰ ਦੀ ਰੇਸ਼ੋ ਘਟਾਤੀ ਦੋਸਤੋ, ਔਰ ਮੈਨੂੰ ਥੋੜਾ ਜਿਹਾ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਬਸਕ੍ਰਾਈਬਰ ਨਹੀਂ ਆ ਰਹੇ, ਨਹੀਂ ਦੇਖ ਰਹੇ। ਦੇਖੋ, ਬੇਸ਼ੱਕ ਤੁਹਾਡੇ ਸੁਪਨੇ ਪੂਰੇ ਹੋ ਗਏ ਆ ਜਾਂ ਪੂਰੇ ਹੋਣ ਦੇ ਕਿਨਾਰੇ ਆ, ਜਾਂ ਮਤਲਬ ਹਾਲੇ ਤੁਹਾਨੂੰ ਇਹ ਲੱਗ ਰਿਹਾ ਕਿ ਚਕਨਾ ਚੂਰ ਨਾ ਹੋ ਜਾਣ, ਜੁੜੇ ਰਹੋ। ਹੌਸਲਾ ਹੀ ਨਹੀਂ ਦਊਂਗਾ ਬਲਕਿ ਨਵੇਂ ਨਵੇਂ ਰਾਹ ਵੀ ਦਿਖਾਊਂਗਾ। ਜੁੜੇ ਰਹੋ ਔਰ ਤੁਸੀਂ ਆਪਦੇ ਆਪ ਨੂੰ ਤਾਂ ਭਵ ਸਾਗਰ ਪਾਰ ਕਰੋਗੇ ਹੀ, ਆਪਣੇ ਸਾਥੀਆਂ ਨੂੰ, ਆਪਣੇ ਬੱਚਿਆਂ ਨੂੰ, ਉਹਨਾਂ ਦੇ ਦੋਸਤਾਂ ਨੂੰ, ਉਹਨਾਂ ਦੇ ਮਿੱਤਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਵੀ ਤਾਰਨ ਦੇ ਹੋ ਜਾਓਗੇ ਦੋਸਤੋ। ਚਲੋ, ਇੰਨੀ ਕੁ ਗੱਲਬਾਤ ਕਰਨੀ ਸੀਗੀ, ਹੁਣ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ।